ਯਾਰ 35,000 ਰੁਪਏ ਲਿਆ ਫਿਰ ਟਰੈਕਟਰ ਲੈ ਜੀ।
ਟਰੈਕਟਰ ਲੈ ਜੀ।
ਠੀਕ ਹੈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜ ਤੁਹਾਨੂੰ ਬਈ ਕਾਲੇ ਬਰਕੰਦੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਵੀਰੇ।
ਹੋਰ ਮੰਡੀ ਦਾ ਮਾਹੌਲ?
ਮੰਡੀ ਦਾ ਮਾਹੌਲ ਤੇਰੇ ਸਾਹਮਣੇ ਹੀ ਹੈ, ਮੰਦਾ ਹੀ ਆ।
ਮੰਦੀ ਹੈ ਕੰਮ। ਡਿਸਕਾਊਂਟ ਆਪਾਂ ਟਰੈਕਟਰਾਂ ਦੇ ਕਿਵੇਂ ਕਰਾਂਗੇ?
ਡਿਸਕਾਊਂਟ ਕਰਾਂਗੇ, ਡਿਸਕਾਊਂਟ ਤੇ ਬੈਠੇ ਆ।
ਬੰਦੇ ਨੂੰ ਖੁਸ਼ ਕਰਕੇ ਤੋਰੀਂ ਜਿਹੜਾ ਤੇਰੇ ਤੋਂ ਲੈ ਕੇ ਜਾਵੇ।
ਪੂਰਾ ਖੁਸ਼ ਕਰ ਦਾਂਗੇ ਬਾਈ।
ਅੱਛਾ, ਕਰ ਦਈਏ ਸਟਾਰਟ ਬਾਈ?
ਕਰ ਦੇ ਕਰ।
ਜੌਂਡੀਅਰ 5050 ਡੀ ਮਾਡਲ ਹੈਗਾ 17, ਡਿਮਾਂਡ ਹੈਗੀ ਆ ਬਾਈ ਦੀ 5 ਲੱਖ ਤੇ 35,000 ਰੁਪਏ ਡਿਮਾਂਡ।
ਟਾਇਰ ਨਵੇਂ ਆ, ਟੌਪ ਮਾਡਲ ਆ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ, V7 ਚ ਆਉਂਦਾ ਇਹ।
ਹਾਂ ਬਾਈ।
ਸਾਰਾ ਟਰੈਕਟਰ ਰੀਜਨਲ ਆ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ ਇਹਦੇ ਨਾਲ?
ਸਾਰਾ ਕੁਝ ਮਿਲੂਗਾ ਵੀਰੇ।
ਸਮਾਨ ਸੱਜਣੋ ਸਾਰੇ ਹੀ ਕੰਪਲੀਟ ਮਿਲ ਜੂ। ਆ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਚ ਆਉਂਦਾ ਵੀਰੇ।
50 ਹਾਰਸ ਪਾਵਰ ਚ। ਨੰਬਰ ਕਿਹੜਾ ਬਾਈ ਇਹ?
ਪੰਜਾਬ।
ਪੰਜਾਬ। ਐਨਓਸੀ ਮਿਲ ਜੂ ਬਾਈ ਇਹ ਹਰਿਆਣੇ ਵਾਲਾ ਬੰਦੇ ਨੇ ਲੈਣੀ ਹੋਵੇ?
ਮਿਲ ਜੂ, ਮਿਲ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ 5 ਲੱਖ ਤੇ 35,000।
ਹਾਂ।
ਕਿੰਨੇ ਦਾ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਇੱਕੋ ਹੀ।
ਇੱਕੋ ਹੀ ਦੱਸ ਦੇ ਯਾਰ।
4,95,000।
ਠੀਕ ਆ ਬਾਈ।
ਉਸ ਤੋਂ ਬਾਅਦ 8 ਮਾਡਲ 855।
855।
3,35,000 ਡਿਮਾਂਡ ਆ।
ਹਾਂ ਬਾਈ।
ਸਾਰਾ ਟਰੈਕਟਰ ਰੀਜਨਲ ਆ। ਅਗਲੇ ਟਾਇਰ ਨਵੇਂ ਆ, ਮਗਰਲੇ ਟਾਇਰ ਹੈਗੇ ਆ 70 ਤੋਂ 75 ਪੈਸੇ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਫੁੱਟ ਲੱਗਿਆ, ਕਿਰਲੋਸਕਰ ਇੰਜਣ ਚ, ਪੰਜਾਬ ਦਾ ਨੰਬਰ ਆ, ਫਸਟ ਓਨਰ ਆ।
ਕਿਰਲੋਸਕਰ ਇੰਜਨ ਚ, ਠੀਕ ਹੈ ਬਾਈ। ਸਮਾਨ ਹਾਂ ਬਾਈ।
ਡਿਮਾਂਡ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਆ। 3,35,000 ਆ।
ਹਾਂ ਬਾਈ, ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਹਾਂ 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 ਵੀਰੇ।
ਸਮਾਨ ਸੱਜਣੋ ਸਾਰੇ ਹੀ ਕੰਪਲੀਟ ਮੈਂ ਕਰ ਦੂੰ ਬਾਈ। ਇਹ ਨੰਬਰ ਬਾਈ?
ਪੰਜਾਬ ਆ।
ਪੰਜਾਬ ਨੰਬਰ ਆ। ਇਹਦੇ ਨਾਲ ਵੀ ਮਿਲ ਜੂ ਐਨਓਸੀ ਬਾਈ?
ਨਹੀਂ ਨਹੀਂ, ਇਹਦੀ ਨਹੀਂ ਮਿਲਣੀ ਵੀਰੇ।
ਇਹਦੇ ਕਾਗਜ਼ ਪੱਤਰ ਸਾਰੇ ਕੰਪਲੀਟ ਮਿਲ ਜਾਣਗੇ।
ਹਾਂ ਹਾਂ, 50 50 ਡੀ ਤੇ ਲੋਨ ਵੀ ਹੋ ਜਾਊਗਾ, ਇਹਦੇ ਤੇ ਲੋਨ ਨਹੀਂ ਹੋਣਾ।
ਠੀਕ ਆ ਬਾਈ।
ਇਹ ਟਰੈਕਟਰ ਆਪਾਂ ਹਾਂ ਜਾਣਾ ਜੈਸ ਨੋ 3,05,000 ਦੀ।
ਦਵਾ 3,05,000 ਦੀ।
ਉਸ ਤੋਂ ਬਾਅਦ 13 ਮਾਡਲ ਆ।
13 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4 ਲੱਖ ਤੇ 25,000 ਰੁਪਏ ਡਿਮਾਂਡ।
Punjab number, first owner.
ਠੀਕ ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਸਾਰਾ ਰੀਜਨਲ ਟਰੈਕਟਰ, ਕੱਲੇ ਮਗਰਾਟਾਂ ਦੀ ਮਾੜੀ ਮਾੜੀ ਟੱਚਿੰਗ ਆ ਪਿੱਛੇ।
ਠੀਕ ਆ ਬਾਈ।
ਟਾਇਰ ਨਵੇਂ ਆ ਚਾਰੇ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ ਇਹ?
ਅਗਲੇ MR, ਮਗਰਲੇ ਗੁੱਡੀਅਰ।
ਗੁੱਡੀਅਰ ਦੇ, ਠੀਕ ਆ ਬਾਈ। ਰਿਮ ਚੈੱਕ ਕਰੋ ਸੱਜਣੋ, ਵਧੀਆ ਪਏ ਆ।
ਫੁੱਲ ਟੌਪ ਮਾਡਲ ਆ।
ਠੀਕ ਆ ਬਾਈ। ਮਗਰਾੜ ਚੈੱਕ ਕਰੋ ਥੱਲਿਓ, ਸਮਾਨ ਸਾਰੇ ਕੰਪਲੀਟ ਮਿਲ ਜੂ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਚ ਬਈ।
50 ਹਾਰਸ ਪਾਵਰ ਚ।
ਹਾਂ ਸੱਚ, 55 ਕੈਟਾਗਰੀ ਚ ਆਉਂਦਾ।
55 ਕੈਟਾਗਰੀ ਚ, ਠੀਕ ਆ ਬਾਈ।
ਹਾਂ, ਪੰਜਾਬ।
ਇਹ ਨੰਬਰ ਬਾਈ? ਪੰਜਾਬ ਨੰਬਰ। ਇਹਦੇ ਨਾਲ ਮਿਲ ਜੂ ਐਨਓਸੀ ਇਹਦੇ ਨਾਲ?
ਹਰਿਆਣੇ ਨੂੰ ਮਿਲ ਜੂ ਐਨਓਸੀ ਜੇ ਕਢਾਉਣੀ ਤਾਂ ਕਿਸੇ ਨੇ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ 4.25।
4.25।
ਕਿੰਨੇ ਦਾ ਛੱਡ ਦਾਂਗੇ ਬਾਈ? 3,95,000 ਦਾ ਕਰ ਦਈਏ?
3.90 ਦਾ ਦੇ ਦਾਂਗੇ।
ਠੀਕ ਆ।
ਇਹ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ MM 45 ਵਾਲਾ, ਮਾਡਲ ਹੈਗਾ 20।
20 ਮਾਡਲ ਆ, 4,65,000 ਡਿਮਾਂਡ ਆ, ਟੌਪ ਮਾਡਲ ਆ।
ਠੀਕ ਹੈ ਬਾਈ, ਜੇ ਇਹਦੀ ਆਪਾਂ
ਇਹ ਜਿੰਨੇ ਦਾ ਆਪਾਂ ਟਰੈਕਟਰ ਦੇਣਾ, ਓਨੇ ਦਾ ਲੋਨ ਹੁੰਦਾ ਟਰੈਕਟਰ ਤੇ।
ਠੀਕ ਹੈ, ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ।
ਇਹ ਸਾਰਾ ਰੀਜਨਲ 1250 ਘੰਟਾ ਚੱਲਿਆ ਨਾ।
ਠੀਕ ਹੈ ਬਾਈ, ਦਿਖਾ ਦਈਏ ਮੀਟਰ ਬਾਈ।
ਹਾਂ, ਦਿਖਾ ਦੇ, ਮਗਰਲੇ ਟਾਇਰ ਨਾਲ ਦੇ ਆ 90 ਪੈਸੇ।
ਠੀਕ ਹੈ ਬਾਈ, ਕਿਹੜੀ ਕੰਪਨੀ ਦਾ ਟਾਇਰ ਆ ਬਾਈ?
MRF, ਅਗਲੇ ਨਵੇਂ ਆ, ਮਗਰਲੇ ਨਾਲ ਦੇ 90 ਪੈਸੇ।
ਠੀਕ ਹੈ ਬਾਈ।
1250 ਘੰਟਾ ਚੱਲਿਆ, ਟਰੈਕਟਰ ਨੂੰ ਚਾਬੀ ਵੀ ਨਹੀਂ ਲੱਗੀ ਕਿਤੋਂ, ਖੁੱਲਿਆ ਕਿਤੋਂ ਵੀ ਨਹੀਂਗਾ।
ਠੀਕ ਹੈ।
ਪੰਜਾਬ ਨੰਬਰ ਆ, ਫਸਟ ਓਨਰ ਆ।
ਠੀਕ ਹੈ ਬਾਈ।
ਇਹਦੀ ਦੇਣ ਲੈਣ ਵਾਲੀ ਗੱਲ ਕਰੀਏ, ਮੈਂ ਤਾਂ ਪਹਿਲਾਂ ਦੱਸਿਆ ਸੀਗਾ ਵੀ ਜਿੰਨਾ ਦਾ ਦੇਣਾ ਓਨੇ ਦਾ ਲੋਨ ਹੁੰਦਾ ਟਰੈਕਟਰ ਤੇ।
ਠੀਕ ਹੈ।
ਇਹ ਟਰੈਕਟਰ ਦੇ ਦਾਂਗੇ ਆਪਾਂ 4 ਲੱਖ ਤੇ 35,000।
35,000 ਦਾ।
ਹਾਂ, ਬਸ ਹਜੇ ਵੀ ਮਾਨਤਾਨ
ਹੋਰ ਕੋਈ ਮਾਨਤਾਨ ਹੋਰ ਕਰਦੇ ਯਾਰ।
ਚੱਲ 5000 ਹੋਰ ਕਰ ਦਾਂਗੇ, 4.30 ਦਾ ਨੈਟ ਦੇ ਦਾਂਗੇ, 4.25 30 ਦਾ ਟਰੈਕਟਰ ਤੇ ਲੋਨ ਵੀ ਹੋ ਜਾਊਗਾ।
ਠੀਕ ਹੈ ਬਾਈ।
ਕੱਲਾ ਫਾਈਲ ਖਰਚਾ ਚਾਹੀਦਾ ਬੰਦੇ ਕੋਲੇ, ਸਿੰਬਲ ਸਕੋਰ ਸਹੀ ਹੋਣਾ ਚਾਹੀਦਾ।
ਠੀਕ ਹੈ ਬਈ, ਆਪਾਂ ਇਹ ਕਹਿ ਸਕਦੇ ਵੀ 30,000 ਰੁਪਇਆ ਲਵੇ ਬੰਦਾ ਫਾਈਲ ਖਰਚਾ।
ਹਾਂ, 30 ਤੋਂ 35,000 ਰੁਪਏ ਫਾਈਲ ਖਰਚਾ ਬੰਦੇ ਕੋਲੇ ਹੋਵੇ ਯਾਰ,
ਯਾਰ 35,000 ਰੁਪਇਆ ਲਿਆ ਫਿਰ ਟਰੈਕਟਰ ਲੈ ਜੇ।
ਟਰੈਕਟਰ ਲੈ ਜੇ।
ਠੀਕ ਹੈ। ਤੇ ਇਸ ਤੋਂ ਬਾਅਦ ਬਾਈ ਆਪਣੇ ਕੋਲੇ
ਇਸ ਤੋਂ ਬਾਅਦ ਘਰੇ ਹੁੰਦੇ ਆ ਬਾਈ, ਜਦੋਂ ਅਗਲੀ ਮੰਡੀ ਆਏ ਲੈ ਕੇ ਆਵਾਂਗੇ, ਜਦੋਂ ਅਗਲੀ ਵਾਰੀ ਟਰੈਕਟਰ ਲੈ ਕੇ ਆਵਾਂਗੇ ਉਦੋਂ ਵੀਡੀਓ ਪਵਾ ਦਾਂਗੇ ਆਪਾਂ।
ਹਾਂ ਬਾਈ। ਠੀਕ ਹੈ ਬਾਈ।
ਬਾਕੀ ਮੋਬਾਈਲ ਨੰਬਰ ਆਪਣਾ 98155 04645 ਆ, ਜਦੋਂ ਮਰਜੀ।
ਹਾਂ ਬਾਈ। ਠੀਕ ਹੈ ਬਾਈ, ਜਿੰਨੇ ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ, ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ।
ਹਾਂਜੀ, ਨਹੀਂ ਪੁਰਾਣਾ ਨਹੀਂ ਕਰਦੇ ਅਗਲਾ ਵੀਰੇ ਯਾਰ, ਉਸ ਹਿਸਾਬ ਤੇ ਕਟਾਉਂਦਾ ਨੀ।
ਅੱਛਾ।
ਆਪਣਾ ਸਸਤਾ ਭਾਲਦਾ ਅਗਲਾ, ਆਪਦਾ ਮਹਿੰਗਾ ਕਟਾਉਂਦਾ।
ਠੀਕ ਹੈ ਬਾਈ।
ਆਪਦਾ ਸਾਈਡ ਤੇ ਵੇਚੋ, ਕਿਤੇ ਮਰਜੀ ਵੇਚੋ ਯਾਰ ਕਿਰਾਇਆ।
ਵੀ ਬਸ ਯਾਰ ਵੀ ਹਫ਼ਤੇ ਕੇ ਵਿੱਚ ਟਾਈਮ ਪੈਸੇ ਦੇ ਜੇ ਬੰਦਾ, ਹਫ਼ਤੇ ਤੋਂ 15 ਦਿਨ ਕਰ ਲਏ ਕਰਾਰ।
ਹਾਂ ਹਾਂ ਹਾਂ, ਜਿਹੜੇ ਟਰੈਕਟਰਾਂ ਤੇ ਲੋਨ ਹੁੰਦਾ, ਇਹਦੇ ਤੇ ਲੋਨ ਹੋ ਜੂ 750 ਤੇ, 45 ਵਾਲੇ ਤੇ ਲੋਨ ਹੋ ਜੂ, 50 50 ਡੀ ਤੇ ਲੋਨ ਹੋ ਜੂ।
ਠੀਕ ਆ ਬਾਈ। ਠੀਕ ਆ ਬਾਈ।
ਬੰਦੇ ਦਾ ਸਿੰਬਲ ਸਕੋਰ ਸਹੀ ਚਾਹੀਦਾ ਵੀਰੇ, ਲੋਨ ਹੋ ਜੂ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਤੇ ਬਾਈ ਲੈਣ ਵਾਲੇ ਫੋਨ ਕਰਨ, ਸਵਾਦ ਵਾਲੇ ਫੋਨ ਨਾ ਕਰਨ। ਜਿਹੜੇ ਟਰੈਕਟਰ ਆਪਣੇ ਕੋਲ ਉਹਨਾਂ ਬਾਰੇ ਜਾਣਕਾਰੀ ਲੈਣੀ, ਜਦੋਂ ਮਰਜ਼ੀ ਫੋਨ ਲਾ ਲੈਣਾ। ਹੋਰ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੈ ਮੇਰੇ, ਜੇ ਮੇਰੇ ਕੋਲ ਟਰੈਕਟਰ ਹੀ ਨਹੀਂ ਤੇ ਮੈਂ ਤੁਹਾਨੂੰ ਜਾਣਕਾਰੀ ਕੀ ਦੇਵਾਂ?
ਠੀਕ ਆ ਬਾਈ। ਠੀਕ ਆ ਬਾਈ, ਆਪਣੇ ਕੋਲ ਘਰੇ ਹੋਰ ਹੈਗਾ ਟਰੈਕਟਰ ਕਿ ਬਸ ਆਹੀ ਆਪਣੇ ਕੋਲ?
ਆਹ ਵੀਡੀਓ 'ਚ ਹੀ ਆਉਣਗੇ ਬਾਈ ਯਾਰ।
ਬਸ ਠੀਕ ਆ ਵੀ ਵੀਡੀਓ ਤੇ ਦੇਖ ਲਿਆ ਕਰੋ ਵੀ ਜਿਹੜੇ ਟਰੈਕਟਰ ਆਇਆ ਕਰਨਗੇ ਨਵੇਂ, ਆਪਾਂ ਵੀਡੀਓ ਦਿਖਾਇਆ ਕਰਾਂਗੇ।
ਹਾਂ, ਵੀਡੀਓ 'ਚ ਹੀ ਦਿਖਾਵਾਂ।
ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ, ਓਕੇ ਬਾਈ।